ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ਮਸ਼ੇਰ ਸਿੰਘ ਜਗੇੜਾ, ਪ੍ਰਧਾਨ ਇੰਟਰਨੈਸ਼ਨਲ ਸੰਤ ਸਮਾਜ, ਆਪ ਜੀ ਦੀ ਸੰਗਤਾਂ ਦੇ ਸਾਹਮਣੇ ਸਨਮੁਖ ਹੋ ਕੇ ਅਹ, ਕੁਝ ਬੇਨਤੀਆਂ ਕਰਨਾ ਚਾਹੁੰਦਾ ਕਿ ਤੀਹ ਅਗਸਤ ਨੂੰ ਇੱਕ ਬਹੁਤ ਹੀ ਧਾਰਮਿਕ ਫਿਲਮ, ਬਹੁਤ ਹੀ ਵਧੀਆ ਫਿਲਮ ਬੀਬੀ ਰਜਨੀ ਉਹ ਰਿਲੀਜ਼ ਹੋ ਰਹੀ ਹੈ ਤੇ ਮੈਂ ਸਾਰੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਸ ਨੂੰ ਜ਼ਰੂਰ ਦੇਖਣ, ਕਿਉਂਕਿ ਬੀਬੀ ਰਜਨੀ ਨੇ ਆਪਣੇ ਪਿਤਾ ਦਾ ਸਤਿਕਾਰ ਕੀਤਾ ਤੇ ਪਤੀਵਰਤਾ ਦਿਖਾਇਆ। ਪਤੀਵਰਤਾ ਦੇ ਵਿੱਚ ਕਿੰਨੀ ਤਾਕਤ ਤੇ ਸ਼ਕਤੀ ਆ, ਇਹ ਆਪਾਂ ਦੇਖਿਆ, ਕਿੰਨੀ ਉਹਦੀ ਗੁਰੂ ਤੇ ਸ਼ਰਧਾ ਸੀ ਤੇ ਉਹੀ ਜਿਹੜਾ ਕੋਹੜੀ ਜਿਹੜਾ ਲੜ ਲਾਇਆ, ਉਹੀ ਕੋਹੜੀ ਉਹਦਾ ਸ੍ਰੀ ਕੰਚਨ ਵਰਗਾ ਹੋਇਆ। ਤੇ ਇਹ ਸਾਰੇ ਬੀਬੀ ਰਜਨੀ ਦੀ ਸ਼ਰਧਾ ਅਤੇ ਪਤੀਵਰਤਾ ਤੇ ਆਪਣੇ ਪਿਤਾ ਦਾ ਸਤਿਕਾਰ। ਤੇ ਹੁਣ ਵਾਲੇ ਮੈਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਇਸ ਬੀਬੀ ਇਹ ਫਿਲਮ ਤੋਂ ਸਿੱਖੋ ਕੁਛ ਤੇ ਆਪਣੇ ਪਤੀ ਦਾ ਸਤਿਕਾਰ ਕਰਨਾ, ਪਤੀਵਰਤਾ ਤੇ ਪਿਤਾ ਦਾ ਸਤਿਕਾਰ ਕਰਨਾ ਤੇ ਧਰਮ ਦੇ ਵਿੱਚ ਵਿਸ਼ਵਾਸ ਰੱਖਣਾ, ਧਰਮ ਤੇ ਸ਼ਰਧਾ ਰੱਖਣੀ। ਸੋ ਮੈਂ ਫਿਰ ਸਾਰੀਆਂ ਸੰਗਤਾਂ ਨੂੰ ਅਹ, ਸੰਤ ਸਮਾਜ ਵੱਲੋਂ ਬੇਨਤੀ ਕਰਦਾ ਕਿ ਤੀਹ ਅਗਸਤ ਨੂੰ ਇਹ ਫਿਲਮ ਰਿਲੀਜ਼ ਹੋਣੀ ਆ। ਸਾਰੀਆਂ ਸੰਗਤਾਂ, ਬੱਚੇ, ਬੱਚੀਆਂ, ਬੀਬੀਆਂ, ਮਾਈ ਭਾਈ, ਦੇਸ਼ ਵਿੱਚ, ਵਿਦੇਸ਼ ਵਿੱਚ ਇਹ ਸੰਗਤਾਂ ਫਿਲਮ ਇਹਨੂੰ ਦੇਖਣ ਤੇ ਇਹ ਤੋਂ ਫਿਲਮ ਤੋਂ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਆ ਲੋਕਾਂ ਨੂੰ ਸਿੱਖਿਆ ਦੇਣ ਵਾਸਤੇ, ਤੇ ਇਹ ਤੋਂ ਬੱਚੇ ਬੱਚੀਆਂ ਸਿੱਖਿਆ ਲੈਣ। ਇਹੀ ਮੇਰੀ ਸਾਰੀ ਸੰਗਤਾਂ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।